ਚਲਦੀ ਗੱਡੀ ਦੀ ਫੋਟੋ ਲਈ, ਚਲਦੀ ਗੱਡੀ ਫੋਟੋ ਦੇ ਵਿੱਚ ਵੀ ਲਿਖ ਦਿੱਤਾ ਜਾਂਦਾ ਹੈ ਕਿ ਨੋ ਡੀਐਲ, ਕਿ ਡਰਾਈਵਿੰਗ ਲਾਇਸੈਂਸ ਨਹੀਂ ਹੈ।
ਹੂੰ ਹੂੰ ਅੱਛਾ ਜੀ।
ਮੈਨੂੰ ਇਹ ਸਮਝ ਨਹੀਂ ਲੱਗੀ ਆਨਲਾਈਨ ਦੀ ਜਾਂ ਸਰਕਾਰ ਇਸ ਚੀਜ਼ 'ਤੇ ਨੱਥ ਕਿਉਂ ਨਹੀਂ ਪਾਉਂਦੀ, ਕਿਉਂ ਸਾਡੇ ਟ੍ਰੇਡ ਨੂੰ ਨੁਕਸਾਨ ਕਰ ਰਹੀ ਹੈ ਕਿ ਇੱਕ ਚਲਦੀ ਗੱਡੀ ਦੀ ਫੋਟੋ 'ਚ ਇਹ ਤਾਂ ਪਤਾ ਲੱਗ ਸਕਦਾ ਹੈ ਕਿ ਇਹ ਮੋਬਾਈਲ ਸੁਣ ਰਹੇ ਆ ਜਾਂ ਇਹ ਲਾਈਨ ਤੋਂ ਬਾਹਰ ਚੱਲ ਰਿਹਾ ਜਾਂ ਇਹ ਰੋਂਗ ਸਾਈਡ ਚੱਲ ਰਿਹਾ।
ਹੂੰ ਹੂੰ ਹੂੰ
ਚਲਦੀ ਗੱਡੀ 'ਚ ਇਹ ਕਿਵੇਂ ਪਤਾ ਲੱਗ ਗਿਆ ਕਿ ਡਰਾਈਵਰ ਕੋਲ ਲਾਇਸੈਂਸ ਨਹੀਂ ਹੈ?
ਇਹ ਇਹ ਚਲਾਨ ਹੋਇਆ ਤੁਹਾਡਾ?
ਬਕਾਇਦਾ ਸਾਡਾ ਚਲਾਨ ਹੋਇਆ ਉੜੀਸਾ 'ਚ।
ਹੈਗਾ ਜੀ, ਹੈਗਾ ਤੁਹਾਡੇ ਕੋਲ?
ਬਿਲਕੁਲ ਹੈਗਾ, ਮੈਂ ਦਿਖਾ ਸਕਦਾ। ਚਲਦੀ ਗੱਡੀ ਦਾ ਚਲਾਨ ਹੋਇਆ, ਉਹਦੇ ਵਿੱਚ ਲਿਖਿਆ ਗਿਆ ਕਿ ਨੋ ਡੀ ਐਲ, ਮਤਲਬ ਡਰਾਈਵਰ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ।
ਹੂੰ
ਉਹਦਾ ਪੰਜ ਹਜ਼ਾਰ ਜੁਰਮਾਨਾ ਬਕਾਇਦਾ ਚਲਾਨ ਦੇ ਉੱਪਰ ਲਿਖ ਕੇ ਆਇਆ, ਆਨਲਾਈਨ ਚਲਾਨ ਹੋਇਆ।
ਹੂੰ
ਮੈਂ ਤੁਹਾਨੂੰ ਦਿਖਾ ਵੀ ਸਕਦਾ, ਇਹ ਮੇਰਾ ਆਨਲਾਈਨ ਚਲਾਨ ਹੈ।
ਹੂੰ
ਗੱਡੀ ਦੀ ਫੋਟੋ ਦੇਖੋ ਤੁਸੀਂ, ਗੱਡੀ ਦੀ ਫੋਟੋ ਆ, ਉੜੀਸਾ ਸਰਕਾਰ ਦਾ ਚਲਾਨ ਆ।
ਹੂੰ
ਇਹਦੇ ਵਿੱਚ ਲਿਖਿਆ ਗਿਆ ਨੋ ਡੀਐਲ, ਨੋ ਡੀਐਲ, ਪੰਜ ਹਜ਼ਾਰ ਰੁਪਏ ਜੁਰਮਾਨਾ ਮੈਂ ਲਾਇਸੈਂਸ ਦਾ ਭਰਿਆ।
ਹੂੰ
ਮੈਨੂੰ ਸਰਕਾਰ ਇਹ ਸਮਝਾਵੇ ਕਿ ਚਲਦੀ ਗੱਡੀ ਦੀ ਫੋਟੋ ਲੈ ਕੇ ਆਨਲਾਈਨ ਚਲਾਨ ਭਰਿਆ ਗਿਆ, ਇਹ ਉਹਦੇ 'ਚ ਕਿੱਦਾਂ ਪਤਾ ਲੱਗ ਗਿਆ ਕਿ ਡਰਾਈਵਰ ਦੀ ਜੇਬ ਦੇ ਵਿੱਚ ਲਾਇਸੈਂਸ ਨਹੀਂ ਹੈ? ਕੀ ਆਨਲਾਈਨ ਚੈੱਕ ਕੀਤਾ ਗਿਆ?
ਇਹੋ ਹੂੰ
ਜੇ ਆਪਾਂ ਗੱਲ ਕਰੀਏ ਟਰੱਕ ਨੰਬਰ ਦੀ, ਟਰੱਕ ਨੰਬਰ ਦੇ ਉੱਪਰੋਂ ਇਹੋ ਜਿਹੀ ਕੋਈ ਐਪ ਨਹੀਂ ਹੈ ਜਿਹਦੇ 'ਚ ਪਤਾ ਚੱਲ ਸਕੇ ਕਿ ਇਹਦੇ ਕੋਲ ਲਾਇਸੈਂਸ ਨਹੀਂ ਹੈ।
ਹੂੰ
ਮੈਂ ਖੁਦ, ਮੇਰੇ ਕੋਲ ਸਬੂਤ ਹੈ, ਕੋਈ ਸਰਕਾਰ ਪੁੱਛਣਾ ਚਾਹੇ ਮੈਂ ਸਬੂਤ ਦੇ ਸਕਦਾ।
ਹੂੰ
ਇੱਕ ਨਹੀਂ ਕਈ ਚਲਾਨ ਜੋ ਕਿ ਆਨਲਾਈਨ ਕੀਤੇ ਗਏ ਨੇ, ਜਿਨ੍ਹਾਂ 'ਚ ਧਾਰਾ ਉਹ ਲਾਈ ਗਈਆਂ ਨੇ ਜਿਨ੍ਹਾਂ ਦਾ ਪਤਾ ਵੀ ਨਹੀਂ।
ਹੂੰ
ਮੈਂ ਤੁਹਾਡੇ Mitti ਚੈਨਲ ਦੇ ਮਾਧਿਅਮ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ, ਜੋ ਸਾਡੀ All India Motor Transport Congress Association ਹੈ, ਮੈਂ ਉਹਦੇ ਮਾਧਿਅਮ ਤੋਂ ਵੀ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ ਕਿ ਚਲਾਨ ਕਰੋ, ਜ਼ਰੂਰ ਕਰੋ, ਲੇਕਿਨ ਜੋ ਫਾਲਟ ਹੈ ਉਹੀ ਚਲਾਨ ਕੀਤੇ ਜਾਣ।
ਹੂੰ
ਇੱਦਾਂ ਫੋਟੋ ਖਿੱਚ ਕੇ ਆਨਲਾਈਨ ਚਲਾਨ ਉਹ ਧਾਰਾ ਨਾ ਲਈਆਂ ਜਾਣ, ਉਹ ਨਾ ਪਾਇਆ ਜਾਵੇ ਜੋ ਕਿ ਇੱਕ ਟਰੱਕ ਕੋਲ ਡਾਕੂਮੈਂਟ ਹੈਗੇ ਨੇ ਉਹ ਨਾ ਲਿਖੇ ਜਾਣ।
ਹੂੰ
ਇਸ ਚੀਜ਼ ਦੀ ਸਰਕਾਰ ਨੂੰ ਜ਼ਰੂਰ ਨੱਥ ਪਾਉਣੀ ਚਾਹੀਦੀ ਹੈ, ਜ਼ਰੂਰ ਇਹਦੇ ਸੁਧਾਰ ਕਰਨਾ ਚਾਹੀਦਾ, ਕਿਉਂਕਿ ਅਸੀਂ ਦੇਖਦੇ ਹਾਂ ਸਰਕਾਰ ਦਾ ਕਾਨੂੰਨ ਕੀ ਹੈ।
ਹੂੰ
ਜੇ ਆਨਲਾਈਨ ਚਲਾਨ ਕਰਤਾ, ਚਾਹੇ ਡਾਕੂਮੈਂਟ ਹੈ ਚਾਹੇ ਨਹੀਂ, ਚਾਹੇ ਕਸੂਰ ਹੈ ਚਾਹੇ ਨਹੀਂ, ਜੇ ਆਨਲਾਈਨ ਚਲਾਨ ਕਰ ਦਿੱਤਾ ਉਹ ਜੁਰਮਾਨਾ ਭਰਨਾ ਹੀ ਪੈਣਾ, ਉਹਦੀ ਕੋਈ ਅਪੀਲ ਦਲੀਲ ਦਾ ਵੀ ਰਸਤਾ ਨਹੀਂ ਰੱਖਿਆ।
ਹੂੰ ਹੂੰ
ਜਾਂ ਤਾਂ ਸਰਕਾਰ ਨੇ ਨੋ ਡੀਐਲ ਲਿਖਿਆ, ਉਹਨਾਂ ਨੂੰ ਚਾਹੀਦਾ ਕੋਈ ਐਪ ਬਣਾਉਣੀ ਕਿ ਅਸੀਂ ਤੁਹਾਡਾ ਚਲਾਨ ਨੋ ਡੀਐਲ ਦਾ ਕੀਤਾ ਜਾਂ ਵਿਦਆਊਟ ਪਰਮਿਟ ਕੀਤਾ। ਅਗਰ ਤੁਹਾਡੇ ਕੋਲ ਪਰਮਿਟ ਹੈ, ਲਾਇਸੈਂਸ ਹੈ, ਆਰ ਸੀ ਹੈ, ਤੁਸੀਂ ਸਾਡੀ ਉਸ ਐਪ 'ਤੇ ਸਕੈਨ ਕਰ ਦਿਓ ਤਾਂ ਤੁਹਾਡਾ ਜੁਰਮਾਨਾ ਘੱਟ ਕੀਤਾ ਜਾਏਗਾ।
ਹੂੰ ਹੂੰ ਹੂੰ
ਐਸੀ ਕੋਈ ਐਪ ਨਹੀਂ ਬਣਾਈ ਜਿੱਥੇ ਅਸੀਂ ਦੱਸ ਸਕੀਏ ਕਿ ਤੁਸੀਂ ਸਾਡਾ ਲਾਇਸੈਂਸ ਦਾ ਜਿਹੜਾ ਚਲਾਨ ਕੀਤਾ ਉਹ ਲਾਇਸੈਂਸ ਹੋਏਗਾ ਹੈਗਾ ਫਿਰ ਵੀ ਕੀਤਾ, ਆਰ ਸੀ ਹੈਗੀ ਹੈ ਫਿਰ ਵੀ ਚਲਾਨ ਕੀਤਾ।
ਹੂੰ
ਜਾਂ ਤਾਂ ਸਰਕਾਰ ਨੂੰ ਕੋਈ ਇਹੋ ਜਿਹੀ ਐਪ ਬਣਾਉਣੀ ਚਾਹੀਦੀ ਹੈ ਜਾਂ ਔਨਲਾਈਨ ਬਿਨਾਂ ਪ੍ਰੂਫ, ਬਿਨਾਂ ਡਾਕੂਮੈਂਟਸ ਦੇਖੇ, ਬਿਨਾਂ ਗੱਡੀ ਰੋਕੇ ਔਨਲਾਈਨ ਉਹ ਧਾਰਾ ਨਹੀਂ ਲਾਉਣੀ ਚਾਹੀਦੀ ਜੋ ਇਲੀਗਲ ਹੈ, ਜੋ ਡਾਕੂਮੈਂਟ ਹੈ ਉਹ ਧਾਰਾ ਦੇ ਅੰਦਰ ਨਹੀਂ ਲਿਖਣਾ ਚਾਹੀਦਾ।
ਇਹ ਇਹ ਪੰਜਾਬ ਸਟੇਟ ਤੋਂ ਬਾਹਰ ਹੀ ਹੁੰਦੇ ਪਏ ਨੇ ਕਿ ਪੰਜਾਬ 'ਚ ਹੁੰਦੇ ਪਏ ਨੇ ਮੋਸਟਲੀ?
ਦੇਖੋ ਜੀ, ਜੋ ਹਾਲੇ ਤੱਕ ਅਸੀਂ ਦੇਖਿਆ ਉਹ ਪੰਜਾਬ ਤੋਂ ਬਾਹਰ ਦੇਖਿਆ।
ਹੂੰ
ਮੈਂ ਤੁਹਾਨੂੰ ਹੁਣੇ ਸਬੂਤ ਦਿਖਾ ਕੇ ਹਟਿਆ ਕਿ ਉੜੀਸਾ ਸਰਕਾਰ ਦਾ ਕਟਕ ਦੇ ਕੋਲ ਦਾ ਇਹ ਚਲਾਨ ਹੈ, ਜਿਹਦੇ ਵਿੱਚ ਚਲਦੀ ਗੱਡੀ ਦੀ ਫੋਟੋ ਲੈ ਕੇ ਉਹਦਾ ਔਨਲਾਈਨ ਚਲਾਨ ਭਰਿਆ ਗਿਆ, ਜਿਹਦੇ ਵਿੱਚ ਨੋ ਡੀਐਲ ਦਾ ਐਲੀਗੇਸ਼ਨ ਲਾਇਆ ਗਿਆ, ਬਕਾਇਦਾ ਉਸ ਐਲੀਗੇਸ਼ਨ ਦਾ ਪੰਜ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ, ਜਿਹੜਾ ਬਕਾਇਦਾ ਮੈਂ ਔਨਲਾਈਨ ਭਰਿਆ ਤਾਂ ਮੇਰਾ ਚਲਾਨ ਕਲੀਅਰ ਹੋਇਆ।
ਹੂੰ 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 ਹੂੰ
ਜੇ ਇਹ ਕੋਈ ਸਰਕਾਰ ਨੇ ਐਪ ਰੱਖੀ ਹੁੰਦੀ ਤਾਂ ਮੈਂ ਉਹ ਲਾਇਸੈਂਸ ਐਪ 'ਤੇ ਸਕੈਨ ਕਰਦਾ, ਮੇਰਾ ਜੁਰਮਾਨਾ ਘੱਟ ਹੁੰਦਾ।
ਹੂੰ
ਸਰਕਾਰ ਕੋਲ ਇਹੋ ਜਿਹੀ ਕੋਈ ਵੀ ਸਕੈਨ ਐਪ ਨਹੀਂ ਹੈ, ਜਦ ਕਿ ਹੋਣੀ ਚਾਹੀਦੀ ਹੈ।
ਅੱਛਾ, ਮੈਂ ਹੁਣ ਆਪਾਂ ਤੁਹਾਡੇ ਇੱਕ ਵਾਪਸੀ ਤੇ ਵੱਲ ਆਉਂਦੇ ਹਾਂ, ਉਹਦੇ ਵੱਲ ਵੀ ਜਿੱਥੋਂ ਸ਼ੁਰੂਆਤ ਤੁਸੀਂ ਕੀਤੀ ਆ ਟਰੱਕਿੰਗ ਦੇ ਵਿੱਚ, ਤੁਹਾਡੇ ਕੋਲ ਤੁਸੀਂ ਦੱਸਿਆ ਸੀਗਾ ਵੀ ਚਾਲੀ ਤੋਂ ਪੰਜਾਹ ਟਰੱਕ ਹੈਗੇ ਨੇ ਇਸ ਵੇਲੇ ਨਾ।
ਹਾਂਜੀ ਹਾਂਜੀ।
ਇੱਕ ਟਰੱਕ ਤੋਂ ਚਾਲੀ ਪੰਜਾਹ ਟਰੱਕ ਕਰਨੇ ਬੜੇ ਮੁਸ਼ਕਲ ਨੇ, ਬਹੁਤ ਸਾਲ ਲੱਗ ਜਾਂਦੇ ਨੇ। ਕਹਿੰਦੇ ਨੇ ਵੀ ਇੰਡੀਆ ਦੇ ਵਿੱਚ ਇੰਨੇ ਨਹੀਂ ਹੋ ਸਕਦੇ ਵੀ ਜਿੰਨੇ ਬਾਹਰਲੇ ਮੁਲਕਾਂ 'ਚ ਰਹਿ ਕੇ ਅਸੀਂ ਟਰੱਕਿੰਗ ਜਿਹੜੀ ਇੰਡਸਟਰੀ ਆ ਬਹੁਤ ਵੱਡੀ ਕਰ ਸਕਦੇ ਹਾਂ। ਇੰਡੀਆ ਦੇ ਵਿੱਚ ਕਿੱਦਾਂ ਹੋਇਆ ਇਹ ਸਾਰਾ?
ਦੇਖੋ, ਜੇ ਮੈਂ ਆਪਣੀ ਗੱਲ ਕਰਾਂ, ਐਕਸਪੀਰੀਅੰਸ ਤੌਰ ਦੇ ਉੱਪਰ ਪਹਿਲਾਂ ਬੰਦੇ ਨੂੰ ਆਪਣੀ ਹੀ ਗੱਲ ਕਰਨੀ ਚਾਹੀਦੀ ਹੈ।
ਹੂੰ
ਸਾਡੇ ਇੰਡੀਆ ਵਿੱਚ ਇਹੋ ਜਿਹੇ ਟਰਾਂਸਪੋਰਟਰ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਮਿਹਨਤ ਸਦਕਾ ਅੱਜ ਇੱਕ ਤੋਂ ਸੌ, ਦੋ ਸੌ, ਹਜ਼ਾਰ ਟਰੱਕ ਵੀ ਹੈਗਾ,
ਇਹ ਮਾਲਕ ਹੈਗੇ ਨੇ ਹਲੇ?
ਬਿਲਕੁਲ ਹੈਗੇ ਨੇ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਚੰਡੀਗੜ੍ਹ ਮੇਰੇ ਟਰਾਂਸਪੋਰਟ ਦੇ ਕੰਮ ਆਉਣ ਤੋਂ ਪਹਿਲੇ ਮੇਰਾ ਉੱਥੇ ਦਫ਼ਤਰ ਹੈ ਜਿੱਥੇ ਵੱਡੇ ਭਾਈ ਸਾਹਿਬ ਕੰਮ ਕਰਦੇ ਸੀ।
ਹੂੰ ਹੂੰ
ਮੈਂ ਦੋ ਤਿੰਨ ਸਾਲ ਉਹਨਾਂ ਕੋਲ ਕੰਮ ਕੀਤਾ।
ਹੂੰ
ਮੁੜ ਕੇ ਮੈਂ ਨਾਈਨਟੀ ਫੋਰ 'ਚ ਮੈਂ ਲੁਧਿਆਣੇ ਆ ਗਿਆ। ਇੱਥੇ ਮੈਂ ਟਰਾਂਸਪੋਰਟ ਦਾ ਕੰਮ ਕੀਤਾ, ਇੱਕ ਗੱਡੀ ਬਣਾਈ, ਦੋ ਬਣਾਈ, ਤਿੰਨ ਬਣਾਈ, ਚਾਰ ਬਣਾਈ, ਅੱਜ ਬਾਬੇ ਦੀ ਕਿਰਪਾ ਨਾਲ ਪੰਜਾਹ ਗੱਡੀਆਂ ਨੇ। ਕਿਉਂਕਿ ਤੀਹ ਸਾਲ ਦੇ ਵਿੱਚ ਪੰਜਾਹ ਗੱਡੀਆਂ ਬਣਾਉਣੀਆਂ, ਇਕੱਤੀ ਸਾਲ ਦੇ ਵਿੱਚ ਕੋਈ ਜ਼ਿਆਦਾ ਨਹੀਂ ਹੈ, ਕਿਉਂਕਿ ਇੱਕ ਟਰਾਂਸਪੋਰਟ ਦਾ ਇਹੀ ਕੰਮ ਹੈ ਜਿਹਦੇ 'ਤੇ ਬੈਂਕ ਭਰੋਸਾ ਕਰਦੇ ਹੋਏ ਅਸੀਂ ਕੋਲੋਂ ਪੈਸੇ ਨਹੀਂ ਲਾਉਂਦੇ, ਅਸੀਂ ਬੈਂਕ ਦੀ ਫਾਈਲ ਭਰਦੇ ਹਾਂ, ਅਸੀਂ ਲੋਨ ਲੈਂਦੇ ਹਾਂ, ਬਕਾਇਦਾ ਕਮਾ ਕੇ ਸਰਕਾਰ ਨੂੰ ਵਿਆਜ ਦਿੰਦੇ ਹਾਂ, ਬੈਂਕ ਨੂੰ ਵਿਆਜ ਦਿੰਦੇ ਹਾਂ।
ਹੂੰ
ਸਾਡੀ ਗੱਡੀ ਫ੍ਰੀ ਹੁੰਦੀ ਹੈ, ਅਸੀਂ ਦੋ ਗੱਡੀਆਂ ਹੋਰ ਲੈਂਦੇ ਹਾਂ, ਫਿਰ ਲੋਨ ਕਰਾਉਂਦੇ ਹਾਂ, ਵਿਆਜ ਭਰਦੇ ਹਾਂ, ਫ੍ਰੀ ਹੋਈਆਂ ਚਾਰ ਹੋਰ ਪਾ ਲਈਆਂ, ਕਿਉਂਕਿ ਸਾਡਾ ਲੋਨ ਲਏ ਬਿਨਾਂ ਗੁਜ਼ਾਰਾ ਨਹੀਂ ਹੈ।
ਹੂੰ
ਲੋਨ ਲੈ ਕੇ ਹੀ ਦੋ ਤੋਂ ਚਾਰ, ਚਾਰ ਤੋਂ ਅੱਠ, ਅੱਠ ਤੋਂ ਦਸ, ਅੱਜ ਪੰਜਾਹ ਨੇ। ਮਿਹਨਤ ਸਦਕਾ ਬਣਾਈਆਂ ਨੇ, ਪੱਕੇ 'ਚ ਬਣਾਈਆਂ ਨੇ, ਬੈਂਕ ਤੋਂ ਲੋਨ ਲੈ ਕੇ ਬਣਾਈਆਂ ਨੇ।
ਹੁਣ ਫ੍ਰੀ ਨੇ ਬੈਂਕ ਤੋਂ?
ਹੁਣ ਕੁਝ ਫ੍ਰੀ ਵੀ ਨੇ, ਕੁਝ ਕਿਸ਼ਤਾਂ ਵੀ ਨੇ, ਕਾਫੀ ਤੇ ਕਿਸ਼ਤਾਂ ਵੀ ਨੇ, ਕਿਸ਼ਤਾਂ ਦੇ ਰਹੇ ਹਾਂ, ਗੱਡੀਆਂ ਚਲਾ ਰਹੇ ਹਾਂ, ਮਿਹਨਤ ਕਰਦੇ ਹਾਂ, ਕੰਮ ਕਰਦੇ ਹਾਂ, ਕਿਸ਼ਤਾਂ ਭਰ ਰਹੇ ਹਾਂ।
ਹੂੰ ਹੂੰ
ਇਹ ਫ੍ਰੀ ਹੋਣਗੀਆਂ ਵੀ ਹੋਰ ਪਾ ਲਾਂਗੇ,
ਅੱਛਾ, ਹਲੇ ਹੋਰ ਬ- ਬਣਾਉਣੇ ਨੇ ਹਲੇ ਹੋਰ।
ਜੇ ਫ੍ਰੀ ਹੋਣਗੇ ਤਾਂ ਪਾਵਾਂਗੇ ਜੀ।
ਅੱਛਾ, ਇਹ ਵੀ ਕਹਿੰਦੇ ਕਹਿੰਦੇ ਵੀ ਇੱਕ ਲੋਨ ਲੈ ਲਵੇ ਨਾ ਕਿ ਦੋ ਤਿੰਨ ਲੱਖ ਰੁਪਏ ਦਾ, ਉਹਦੇ ਐਡਾ ਦਿਮਾਗ ਤੇ ਚੜ ਜਾਂਦਾ ਵੀ ਯਾਰ ਮੈਂ ਕਿਸ਼ਤ ਭਰਨੀ ਆ, ਮੈਂ ਵੀ ਕੁਛ ਕਰਨਾ ਵਾ, ਘਰ ਵੀ ਸਾਂਭਣਾ, ਤੁਸੀਂ ਇੰਨੇ ਗੱਡੀਆਂ ਪਾਈਆਂ ਨੇ ਵਿੱਚ, ਕਹਿੰਦੇ ਕਿਸ਼ਤਾਂ ਵੀ ਚੱਲਦੀਆਂ ਰਹਿੰਦੀਆਂ ਦੀਆਂ ਨਾ, ਤਾਂ ਉਹ ਸਟ੍ਰੈਸ ਲੈਵਲ ਨਹੀਂ ਵੱਧਦਾ ਹੈਗਾ ਉੱਥੇ?
ਦੇਖੋ, ਦੁਨੀਆ ਦਾ ਕੋਈ ਵੀ ਕੰਮ ਹੈ ਜੀ, ਦਿਮਾਗ 'ਤੇ ਬੋਝ ਪਾਏ ਬਿਨਾਂ ਕੋਈ ਨਹੀਂ।
ਹੂੰ
ਜੇ ਆਪਾਂ ਗੱਲ ਕਰੀਏ ਦੁਕਾਨਦਾਰੀ ਦੀ, ਆਪਾਂ ਦੋ ਚਾਰ ਪੰਜ ਦਸ ਕਰੋੜ ਰੁਪਇਆ ਦੁਕਾਨ 'ਤੇ ਲਾਇਆ ਹੁੰਦਾ, ਸਾਰਾ ਹੀ ਦਿਨ ਆਪਾਂ ਇੱਕ ਗਾਹਕ ਦੀ ਉਡੀਕ ਕਰਦੇ ਹਾਂ ਵੀ ਗਾਹਕ ਹੁਣ ਆਏਗਾ, ਹੁਣ ਗਾਹਕ ਆਏਗਾ।
ਹੂੰ
ਚਾਰ ਗਾਹਕ ਆ ਗਏ, ਉਸ ਤੋਂ ਬਾਅਦ ਕੋਈ ਗਲਤੀ ਨਾਲ ਦੁਕਾਨ ਦੇ ਅੰਦਰ ਐਡਰੈਸ ਪੁੱਛਣ ਵੀ ਆ ਜੇ ਤਾਂ ਸਾਡੇ ਸਾਡਾ ਚਿਹਰਾ ਖਿੜ ਜਾਂਦਾ ਕਿ ਕੋਈ ਐਡਰੈਸ ਪੁੱਛਣ ਆਇਆ, ਸ਼ਾਇਦ ਗਾਹਕ ਹੀ ਆਇਆ, ਸ਼ਾਇਦ ਕੋਈ ਸਮਾਨ ਲਊਗਾ।
ਹੂੰ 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 ਹੂੰ
ਸੋ ਜੋ ਸਾਡੀ ਦੁਕਾਨਦਾਰੀ ਆ, ਇਹ ਹੈ ਹੀ ਮਿਹਨਤ ਦੀ, ਦਿਮਾਗ 'ਤੇ ਬੋਝ ਪਾਉਣ ਦੀ, ਕਿਉਂਕਿ ਜੇ ਗੱਡੀ ਖੜ੍ਹ ਗਈ ਤਾਂ ਦਿਮਾਗ 'ਤੇ ਬੋਝ, ਕਿਸ਼ਤ ਆ ਗਈ ਤਾਂ ਦਿਮਾਗ 'ਤੇ ਬੋਝ, ਜੇ ਡਰਾਈਵਰ ਦੀ ਸੈਲਰੀ ਟਾਈਮ ਨਾਲ ਨਹੀਂ ਦਿੱਤੀ ਗਈ, ਡਰਾਈਵਰ ਗੱਡੀ ਖੜ੍ਹੀ ਕਰ ਦੂ, ਕਿਉਂਕਿ ਉਹਨੇ ਵੀ ਆਪਣੇ ਬੱਚੇ ਪਾਲਣੇ ਆ, ਡਰਾਈਵਰ ਨੇ ਬੱਚੇ ਪਾਲਣੇ ਆ।
ਹੂੰ ਹੂੰ
ਇਹ ਅਗਲਾ ਪੂਰਾ ਮਹੀਨਾ ਮਿਹਨਤ ਕਰਦਾ, ਜੇ ਟਾਈਮ 'ਤੇ ਤਨਖਾਹ ਨਹੀਂ ਮਿਲੂਗੀ ਤਾਂ ਗੱਡੀ ਖੜ੍ਹੀ ਕਰੂਗਾ ਨਾ ਜੀ। ਦੱਸੋ ਗੱਲ ਵੀ ਉਹਨੂੰ ਤਨਖਾਹ ਦੇਣ ਦੇ ਵੀ ਸਾਡੇ ਦਿਮਾਗ 'ਤੇ ਬੋਝ।
ਹੂੰ
ਪਰਮਿਟ ਆ ਗਿਆ ਤਾਂ ਦਿਮਾਗ 'ਤੇ ਬੋਝ, ਜੇ ਕਿਤੇ ਟਾਇਰ ਪਾੜ ਗਏ ਤਾਂ ਦਿਮਾਗ 'ਤੇ ਬੋਝ।
ਹਾਂ, ਦਿਮਾਗ ਦੇ ਲੋਡ।
ਸਾਡਾ ਕੰਮ ਹੀ ਦਿਮਾਗ 'ਤੇ ਲੋਡ ਪਾਉਣ ਦਾ, ਸਟ੍ਰੈਸ ਤਾਂ ਰਹਿਣੀ ਰਹਿਣੀ ਹੈ ਜੀ, ਬਸ ਚੱਲਦਾ।
ਹੂੰ ਹੂੰ ਫਿਰ ਸਟ੍ਰੈਸ ਸਟ੍ਰੈਸ ਨੂੰ ਦੂਰ ਕਰਨ ਨੂੰ ਫਿਰ ਮੈਂ ਸੁਣਿਆ ਤੁਸੀਂ ਵੀਹ ਇੱਕੀ ਕੰਟਰੀਆਂ ਵੀ ਘੁੰਮੇ ਹੋ, ਬਾਹਰਲੇ ਮੁਲਕਾਂ ਜਾ ਕੇ ਆਏ ਹੋ ਤੁਸੀਂ।
ਹਾਂਜੀ,
ਇਹ ਇਹ ਇਹਦੇ ਵਿੱਚ ਐਸੋਸੀਏਸ਼ਨ ਦੇ ਪ੍ਰਧਾਨ ਬਣਨ ਤੋਂ ਪਹਿਲਾਂ ਪਹਿਲਾਂ ਇੰਨੇ ਕੁ ਬਣ ਗਏ ਸੀ ਵੀ ਹਾਂ ਬਾਹਰ ਘੁੰਮ ਲਈਏ?
ਦੇਖੋ, ਮੈਂ ਐਸੋਸੀਏਸ਼ਨ ਦੇ ਪ੍ਰਧਾਨ ਬਣਨ ਤੋਂ ਪਹਿਲੇ ਮੈਂ ਕਾਫੀ ਕੰਟਰੀ ਘੁੰਮ ਚੁੱਕਿਆ, ਕਿਉਂਕਿ ਸਾਡਾ ਇੱਕ ਦਿਮਾਗੀ ਬੋਝ ਦਾ ਕੰਮ ਹੈ।
ਹੂੰ ਹੂੰ
ਗੱਡੀ ਕੋਈ ਐਕਸੀਡੈਂਟ ਹੋ ਗਈ ਤਾਂ ਦਿਮਾਗ 'ਤੇ ਬੋਝ, ਚਾਰ ਦਿਨ ਕੋਰਟ ਜਾਣਾ ਪੈ ਗਿਆ ਤਾਂ ਦਿਮਾਗ 'ਤੇ ਬੋਝ, ਕਿਉਂਕਿ ਅੱਜ ਕੱਲ੍ਹ ਕੋਈ ਵੀ ਜੋ ਕੇਸ ਹੈ ਉਹ ਕਿਸੇ ਵੀ ਕੋਰਟ 'ਚ ਦੋ ਚਾਰ ਪੰਜ ਸੱਤ ਸਾਲ ਤੋਂ ਪਹਿਲੇ ਖਤਮ ਨਹੀਂ ਹੁੰਦਾ।
ਹੂੰ
ਉਹ ਕੋਰਟ ਦੀ ਗੱਡੀ ਦੀ ਜ਼ਮਾਨਤ ਕਰਾਉਣੀ, ਡਰਾਈਵਰ ਦੀ ਜ਼ਮਾਨਤ ਕਰਾਉਣੀ, ਸਾਰੀ ਇੱਕ ਮਾਲਕ ਦੀ ਜ਼ਿੰਮੇਵਾਰੀ ਹੈ।
ਹੂੰ
ਜੇ ਮਾਲਕ ਨੇ ਡਰਾਈਵਰ ਰੱਖਿਆ, ਉਹਨੂੰ ਹਰ ਤਰੀਕ 'ਤੇ ਕੋਰਟ 'ਚ ਪੇਸ਼ ਕਰਨ ਦੀ ਜ਼ਿੰਮੇਵਾਰੀ ਵੀ ਮਾਲਕ ਦੀ ਹੈ, ਕਿਉਂਕਿ ਜੇ ਗੱਡੀ ਉੱਪਰ ਐਕਸੀਡੈਂਟ ਹੈ, ਐਕਸੀਡੈਂਟ ਹੋਇਆ ਡਰਾਈਵਰ ਤੋਂ, ਹੋਇਆ ਤਾਂ ਮਾਲਕ ਦੀ ਗੱਡੀ 'ਤੇ ਹੈ ਨਾ, ਮਾਲਕ ਨੇ ਉਸ ਡਰਾਈਵਰ ਨੂੰ ਤਰੀਕ 'ਤੇ ਜਾਣ ਦਾ ਖਰਚਾ ਵੀ ਦੇਣਾ।
ਹੂੰ ਹੂੰ
ਸੋ ਸਾਡੇ ਦਿਮਾਗ 'ਤੇ ਇੰਨੇ ਬੋਝ ਹੁੰਦੇ ਹੋਏ ਸਾਨੂੰ ਵੀ ਇੰਜੋਇਮੈਂਟ ਬਹੁਤ ਜ਼ਰੂਰੀ ਆ। ਅਸੀਂ ਦੋ ਚਾਰ ਪੰਜ ਦਸ ਦਿਨ ਲਈ ਬਾਹਰ ਘੁੰਮਣ ਚਲੇ ਜਾਈਦਾ, ਸਾਡਾ ਦਿਮਾਗ ਫਰੈਸ਼ ਹੋ ਜੇ, ਆ ਕੇ ਫਿਰ ਮੁੜ ਉਹੀ ਕੰਮ ਕਰਨਾ, ਵੀ ਦਿਮਾਗ 'ਤੇ ਥੋੜ੍ਹਾ ਘੁੰਮ ਫਿਰ ਆਇਆ, ਬੋਝ ਲਾਹਿਆ, ਕਿਉਂਕਿ ਇਹ ਜੋ ਸਟ੍ਰੈਸ ਵਾਲਾ ਕੰਮ ਹੈ, ਇਹ ਤਾਂ ਚੱਲਦਾ ਹੀ ਰਹਿਣਾ।
ਹੂੰ ਹੂੰ
ਇਹ ਜਦ ਤੱਕ ਇਹ ਕਾਰੋਬਾਰ ਹੈ, ਆਪਾਂ ਟਰੱਕਾਂ ਦਾ ਕਾਰੋਬਾਰ ਕਰਨਾ ਹੈ, ਤਦ ਤੱਕ ਅਸੀਂ ਇਸ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਦਿਮਾਗ 'ਤੇ ਬੋਝ ਪਾਉਣਾ ਵੀ ਜ਼ਰੂਰੀ ਹੈ, ਇਹ ਪੈਂਦਾ ਵੀ ਰਹਿਣਾ ਅਤੇ ਘੁੰਮਣਾ ਫਿਰਨਾ ਵੀ ਜ਼ਰੂਰੀ ਹੈ।
ਅੱਛਾ, ਕਹਿੰਦੇ ਵੀ ਟਰੱਕਿੰਗ ਲਾਈਨ ਇੱਦਾਂ ਦੀ ਆ ਜਿਹੜੀ ਮਰਦੀ ਨਹੀਂ। ਟਰੱਕਿੰਗ ਲਾਈਨ ਵੀ ਗੁੱਡਸ ਐਂਡ ਕਰੀਅਰ ਜਿੰਨਾ ਵੀ ਹੈਗਾ ਉਹ ਸਾਰਾ ਟਰਾਂਸਪੋਰਟ ਇੱਥੋਂ ਹੀ ਹੋਣਾ ਵਾ, ਜਿੰਨਾ ਵੀ ਸਮਾਨ ਆ ਟਰਾਂਸਪੋਰਟ ਟਰੱਕ ਦੇ ਦਾ ਬੇਸ ਦੇ ਉੱਤੇ ਹੀ ਹੋਣਾ ਆ, ਹਨਾ?
ਹਾਂਜੀ।
ਕਿ ਵਾਕਈ ਦੇ ਵਿੱਚ ਇਹ ਇੰਡਸਟਰੀ ਦੇ ਵਿੱਚ ਇੰਨਾ ਪੈਸਾ ਹੈਗਾ ਆ ਕਿ ਇਹਦੇ ਵਿੱਚ ਪੈਸਾ ਬਣਾਇਆ ਵੀ ਜਾ ਸਕਦਾ ਹੈ, ਡੁੱਬਦਾ ਵੀ ਬਹੁਤ ਜਲਦੀ ਹੈ?
ਦੇਖੋ, ਜੋ ਟਰਾਂਸਪੋਰਟ ਲਾਈਨ ਹੈ, ਇਹ ਗਰੀਬ ਤੋਂ ਅਮੀਰ, ਅਮੀਰ ਤੋਂ ਗਰੀਬ ਕਿਸੇ ਟਾਈਮ ਵੀ ਹੋ ਸਕਦੀ ਆ, ਕਿਉਂਕਿ ਰੋਡ 'ਤੇ ਚੱਲਦੀ ਮਸ਼ੀਨਰੀ ਆ।
ਹੂੰ ਹੂੰ
ਮੰਨ ਲਓ ਅੱਜ ਮੈਂ ਆਪਣੀ ਗੱਲ ਕਰਾਂ ਕਿ ਮੇਰੇ ਕੋਲ ਪੰਜਾਹ ਗੱਡੀਆਂ ਨੇ, ਮੰਨ ਲਓ ਕੱਲ੍ਹ ਕੋਈ ਗੱਡੀ ਐਕਸੀਡੈਂਟ ਹੋਈ ਆ, ਹਾਲੇ ਦਿਮਾਗ ਤੋਂ ਬੋਝ ਉਤਰਿਆ ਨਹੀਂ, ਦੁਬਾਰਾ ਫੇਰ ਕੋਈ ਹਾਦਸਾ ਹੋ ਗਿਆ, ਦਿਮਾਗ 'ਤੇ ਬੋਝ ਹੈ।
ਹੂੰ
ਰੱਬ ਨਾ ਕਰੇ ਦੋ ਦਿਨ, ਚਾਰ ਦਿਨ, ਪੰਜ, ਦਸ ਦਿਨ ਬਾਅਦ, ਮਹੀਨੇ ਬਾਅਦ ਕੋਈ ਹੋਰ ਹਾਦਸਾ ਹੋ ਗਿਆ ਤਾਂ ਆਪਾਂ ਥੱਲੇ ਨੂੰ ਹੀ ਜਾਣਾ। ਜੇ ਕੋਈ ਇਹੋ ਜਿਹੀ ਪਰਮਾਤਮਾ ਦੀ ਮਾਰ ਨਹੀਂ ਪੈਂਦੀ, ਕੋਈ ਰੱਬੀ ਮਾਰ ਨਹੀਂ ਪੈਂਦੀ, ਤਾਂ ਕਮਾਈ ਕਮਾਈ ਹੈ, ਕੋਈ ਐਸੀ ਗੱਲ ਨਹੀਂ।
ਹੂੰ
ਜੇ ਅਸੀਂ ਕਿਤੇ ਗੱਡੀ ਭੇਜਦੇ ਹਾਂ, ਅਕਸਰ ਨੂੰ ਅਸੀਂ ਆਪਣਾ ਲੋਸ ਪ੍ਰੋ ਲੋਸ ਪ੍ਰੋਫਿਟ ਲਗਾ ਕੇ ਭੇਜਦੇ ਹਾਂ ਨਾ, ਕਿ ਮੰਨ ਲਓ ਮੇਰਾ ਪੰਜਾਹ ਹਜ਼ਾਰ ਦਾ ਕਿਰਾਇਆ, ਮੇਰਾ ਜਾਣ ਦਾ ਖਰਚਾ ਕਿੰਨਾ, ਮੇਰਾ ਟੋਲ ਟੈਕਸ ਕਿੰਨਾ, ਮੇਰਾ ਆਉਣ ਦਾ ਖਰਚਾ ਕਿੰਨਾ, ਤਨਖਾਹ ਕਿੰਨੀ, ਕਿੰਨਾ ਮੇਰੀ ਗੱਡੀ ਦਾ ਖਰਚਾ, ਸਾਰੇ ਖਰਚੇ ਲਾ ਕੇ ਅਸੀਂ ਗੱਡੀ ਭੇਜਦੇ ਹਾਂ ਨਾ, ਕੁਝ ਬਚਦਾ ਤਾਂ ਆਪੇ ਆਮਦਨ ਹੈ।
ਹੂੰ ਹੂੰ ਹੂੰ
ਬਾਕੀ ਮੈਂ ਆਮ ਦੇਖਣ ਨੂੰ ਮਿਲਿਆ, ਇੱਕ ਦੁਨੀਆ ਦਾ ਦਸਤੂਰ ਬਣ ਗਿਆ, ਇੱਕ ਹੈਬਿਟ ਹੋ ਚੁੱਕੀ ਆ, ਜਿਹੜਾ ਬੰਦਾ ਜਿਹੜੀ ਲਾਈਨ ਦਾ ਕੰਮ ਕਰਦਾ ਉਹਨੂੰ ਹਮੇਸ਼ਾ ਹੀ ਮਾੜਾ ਕਹਿੰਦਾ।
ਹੂੰ ਹੂੰ
ਜੇ ਕੋਈ ਦੁਕਾਨਦਾਰੀ ਕਰਦਾ, ਜੇ ਉਹਨਾਂ ਦੇ ਕੋਲੋਂ ਕੋਈ ਗਲਤੀ ਨਾਲ ਸਲਾਹ ਲੈਣ ਆ ਜੇ ਵੀ ਤੇਰਾ ਇਹ ਕੰਮ ਹੈ ਤੇ ਮੈਂ ਵੀ ਕਰਨਾ ਚਾਹੁੰਦਾ, ਉਹ ਕਦੇ ਨਹੀਂ ਕਹੂਗਾ ਵੀ ਤੂੰ ਵੀ ਕਰ ਲੈ।
ਹੂੰ ਵੀ ਕਰ ਲੈ।
ਨਾ ਨਾ, ਕੀ ਰੱਖਿਆ ਜੀ ਇਸ ਲਾਈਨ 'ਚ, ਇਹ ਲਾਈਨ ਤਾਂ ਬਹੁਤ ਔਖੀ ਆ, ਤੁਸੀਂ ਕੀ ਪੰਗਾ ਲੈਂਦੇ ਹੋ, ਤੁਸੀਂ ਇਹ ਨਾ ਕਰੋ। ਇੱਦਾਂ ਹੀ ਸਾਡੇ ਟਰਾਂਸਪੋਰਟ।